ਲੋਕ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਤਾਂ ਸੁਣਦੇ ਨੇ, ਪਰ ਉਹ ਇੱਕ ਸੱਚਾਈ ਕਦੇ ਨਹੀਂ ਸੁਣੀ ਜਿਸ ਨੇ ਉਦੋਂ ਦੇ ਜ਼ਾਲਮਾਂ ਨੂੰ ਵੀ ਕੰਬਾ ਦਿੱਤਾ ਸੀ ਤੇ ਅੱਜ ਤੱਕ ਇਤਿਹਾਸ ਇਸ ਗੱਲ ਨੂੰ ਛੁਪਾ ਕੇ ਰੱਖਦਾ ਹੈ। ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਛੋਟੇ ਸਾਹਿਬਜ਼ਾਦਿਆਂ ਦੀ ਇੱਕ ਪਵਿੱਤਰ ਕਹਾਣੀ। ਸਰਹਿੰਦ ਦੇ ਕਿਲ੍ਹੇ ਵਿੱਚ ਇੱਕ ਬੁੱਢਾ ਰਖਵਾਲਾ ਸੀ। ਉਹ 40 ਸਾਲ ਤੋਂ ਕੈਦੀ ਦੇਖ ਰਿਹਾ ਸੀ, ਪਰ ਉਸਨੇ ਕਦੇ ਅਜਿਹੀ ਰੋਸ਼ਨੀ ਵਾਲੇ ਬੱਚੇ ਨਹੀਂ ਵੇਖੇ ਸਨ। ਰਾਤ ਨੂੰ ਉਸਨੇ ਕੈਦਖਾਨੇ ਦਾ ਦਰਵਾਜ਼ਾ ਖੋਲ੍ਹ ਕੇ ਵੇਖਿਆ, ਪਰ ਠੰਢ ਵਿੱਚ ਕੰਬਣ ਦੀ ਥਾਂ ਸਾਹਿਬਜ਼ਾਦੇ ਬੈਠੇ ਸਨ ਤੇ ਇੱਕ ਦੂਜੇ ਨੂੰ ਸੂਰਮਾ ਕਹਿ ਕੇ ਹੌਸਲਾ ਦੇ ਰਹੇ ਸਨ। ਉਹ ਬੁੱਢਾ ਰਖਵਾਲਾ ਕੰਬ ਗਿਆ। ਉਸਨੇ ਕਦੇ ਬੱਚਿਆਂ ਲਈ ਅਜਿਹੀ ਹਿੰਮਤ ਨਹੀਂ ਦੇਖੀ ਸੀ। ਰਖਵਾਲੇ ਨੇ ਡਰ ਕੇ ਕੰਬਲ ਦਿੱਤਾ ਤੇ ਕਿਹਾ, "ਰੱਬ ਦਾ ਨਾਮ ਲੈ ਲਓ ਬੱਚੋ, ਤੁਸੀਂ ਬੁਰੇ ਸਮੇਂ ਵਿੱਚ ਹੋ।" ਫਤਿਹ ਸਿੰਘ ਨੇ ਕੰਬਲ ਨੂੰ ਹੱਥ ਨਹੀਂ ਲਾਇਆ। ਉਸਨੇ ਹੱਸ ਕੇ ਕਿਹਾ, "ਚੰਗੇ ਮਨ ਵਾਲੇ ਕੰਬਲ ਤਾਂ ਉਹ ਲੈਂਦੇ ਨੇ ਜਿਨ੍ਹਾਂ ਨੂੰ ਠੰਢ ਲੱਗਦੀ ਹੈ। ਅਸੀਂ ਤਾਂ ਗੁਰੂ ਦੇ ਸ਼ਹੀਦ ਹੋਣ ਵਾਲੇ ਬੱਚੇ ਹਾਂ, ਸਾਨੂੰ ਠੰਢ ਕਿਵੇਂ ਲੱਗੇਗੀ?" ਰਖਵਾਲੇ ਦੇ ਹੱਥੋਂ ਕੰਬਲ ਡਿੱਗ ਗਿਆ। ਉਸਦੇ ਮੂੰਹ ਤੋਂ ਇੱਕੋ ਗੱਲ ਨਿਕਲੀ, "ਜੇ ਠੰਢ ਤੁਹਾਨੂੰ ਨਹੀਂ ਹਰਾ ਸਕਦੀ, ਤਾਂ ਕੱਲ੍ਹ ਇਹ ਜ਼ਾਲਮ ਤੁਹਾਨੂੰ ਕਿਵੇਂ ਹਰਾਏਗਾ?" ਬਾਅਦ ਵਿੱਚ ਚੌਕੀਦਾਰ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸੌਂਦੇ ਵੇਖਿਆ। ਉਹ ਖਿੜਕੀ ਵਿੱਚੋਂ ਚੰਦ ਨੂੰ ਦੇਖ ਰਹੇ ਸਨ, ਇਹ ਸ਼ਬਦ ਕਹਿ ਰਹੇ ਸਨ, "ਚੰਦ ਮਾਮਾ, ਕੱਲ੍ਹ ਸਾਡੇ ਲਈ ਆਖ਼ਰੀ ਰਾਤ ਹੈ। ਜੇ ਅਸੀਂ ਅੱਜ ਤੈਨੂੰ ਦੇਖ ਲਈਏ, ਸਾਡੀ ਮਾਂ ਨੂੰ ਦੱਸੀਂ ਕਿ ਅਸੀਂ ਉਸਦੇ ਬੱਚੇ ਡਰਨ ਵਾਲੇ ਨਹੀਂ।" ਚੌਕੀਦਾਰ ਟੁੱਟ ਕੇ ਰੋ ਪਿਆ। ਪਰ ਚਾਰ ਸਾਹਿਬਜ਼ਾਦਿਆਂ ਦੀਆਂ ਆਵਾਜ਼ਾਂ ਵਿੱਚ ਰੌਲਾ ਨਹੀਂ, ਸਿਰਫ਼ ਅਕਾਲ ਦੀ ਸ਼ਾਂਤੀ ਸੀ। ਜਦੋਂ ਕਾਜ਼ੀ ਨੇ ਕਿਹਾ, "ਧਰਮ ਬਦਲ ਲਵੋ ਤੇ ਜ਼ਿੰਦਗੀ ਲੈ ਜਾਓ," ਜ਼ੋਰਾਵਰ ਸਿੰਘ ਨੇ ਇੱਕ ਅਜਿਹੀ ਆਵਾਜ਼ ਵਿੱਚ ਕਿਹਾ ਜਿਵੇਂ ਕੋਈ ਬੋਲਦਾ ਨਹੀਂ, ਅੰਦਰੋਂ ਗੂੰਜਦਾ ਹੈ, "ਅਸੀਂ ਜਾਨ ਬਦਲ ਸਕਦੇ ਹਾਂ, ਪਰ ਧਰਮ ਨਹੀਂ।" ਇਹ ਸੁਣ ਕੇ ਦਰਬਾਰ ਵਿੱਚ ਬੈਠੇ ਕੁਝ ਸਿਪਾਹੀ ਵੀ ਨਜ਼ਰ ਝੁਕਾ ਲਏ। ਉਹ ਪਹਿਲੀ ਵਾਰ ਬੱਚਿਆਂ ਵਿੱਚ ਖਾਲਸੇ ਦੀ ਬੋਲੀਆਂ ਸੁਣ ਰਹੇ ਸਨ। ਚਾਰ ਸਾਹਿਬਜ਼ਾਦਿਆਂ ਨੇ ਸਿਰਫ਼ ਸਰੀਰ ਨਹੀਂ ਦਿੱਤੇ, ਉਹਨਾਂ ਨੇ ਸਾਨੂੰ ਸਿਖਾਇਆ ਕਿ ਬੰਦਾ ਛੋਟਾ ਹੋ ਸਕਦਾ ਹੈ, ਪਰ ਉਸਦੀ ਹਿੰਮਤ ਕਦੇ ਛੋਟੀ ਨਹੀਂ ਹੁੰਦੀ। ਜੇ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹੀ ਤਾਂ ਯਾਦ ਰੱਖੋ, ਸਾਡੀ ਕੌਮ ਦੀ ਰੂਹ ਅਜੇ ਵੀ ਉਹੀ ਹੈ। Waheguru Ji Ka Khalsa, ਸ੍ਰੀ Waheguru Ji Ki Fateh.